ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਜੀ ਤੁਹਾਡਾ ਆਪਣਾ Jajj Pandori ਵਾਲਾ, ਪ੍ਰਧਾਨ SC front Punjab. ਆਪਾਂ ਅਕਸਰ ਹੀ ਕਿਸੇ ਨਾ ਕਿਸੇ ਮੁੱਦੇ ਤੇ ਗੱਲ ਕਰਦੇ ਰਹਿੰਦੇ ਆ ਤੇ ਅੱਜ ਵੀ ਜਿਹੜੇ ਮੁੱਦੇ ਤੇ ਗੱਲ ਕਰ ਰਹੇ ਆ, ਉਹ ਵੀ ਇੱਕ ਬਹੁਤ ਸੰਗੀਨ ਮੁੱਦਾ ਹੈ। ਪੰਜਾਬ ਦੇ ਵਿੱਚ ਹੜ੍ਹ ਅਤੇ ਬਾਰਿਸ਼ਾਂ ਨੇ ਕਹਿਰ ਢਾਇਆ ਹੋਇਆ। ਇਹ ਬਾਰਿਸ਼ਾਂ, ਹੜ੍ਹ ਕੁਦਰਤ ਦੀ, ਜੋ ਕੁਦਰਤ ਨੂੰ ਚੰਗਾ ਲੱਗਦਾ ਉਹਦੇ ਮੁਤਾਬਕ ਹੋ ਰਿਹਾ। ਬਾਣੀ ਦੇ ਵਿੱਚ ਵੀ ਲਿਖਿਆ, "ਜੋ ਤੁਧ ਭਾਵੇ ਨਾਨਕਾ ਸੋਈ ਗੱਲ ਚੰਗੀ।" ਤੇ ਆਪਾਂ ਉਹਦੇ ਤੇ ਕੋਈ ਟਿੱਪਣੀ ਕਰਦੇ, ਕੁਦਰਤ ਨਾਲ ਕੋਈ ਵੀ ਇਹੋ ਜਿਹੀ ਗੱਲ ਨਹੀਂ ਕਰ ਸਕਦੇ ਕੁਦਰਤ ਦੇ ਖਿਲਾਫ। ਉਹਨੂੰ ਜੋ ਚੰਗਾ ਲੱਗਦਾ ਉਹ ਕਰ ਰਿਹਾ। ਉਹਦੇ 'ਚ ਪਤਾ ਨਹੀਂ ਜੇ ਕਿਸੇ ਦਾ ਨੁਕਸਾਨ ਹੋ ਰਿਹਾ ਤੇ ਉਹਨੂੰ ਕਿੰਨਾ ਕੁ ਚੰਗਾ ਲੱਗਦਾ ਜਾਂ ਜੋ ਵੀ ਕਰ ਰਿਹਾ ਪਰਮਾਤਮਾ ਚੰਗਾ ਕਰ ਰਿਹਾ। ਪਰ ਉੱਥੇ ਜਿੱਥੇ ਸਾਡੀਆਂ ਸਰਕਾਰਾਂ ਦੇ ਕਈ ਫਰਜ਼ ਬਣਦੇ ਹੁੰਦੇ ਆ, ਜਿਹੜੀਆਂ ਕੁਦਰਤੀ ਆਫਤਾਂ ਹੁੰਦੀਆਂ ਉਹਨਾਂ ਨੂੰ ਨਜਿੱਠਣ ਲਈ ਸਰਕਾਰਾਂ ਨੂੰ ਬਹੁਤ ਕੁਝ ਕਰਨਾ ਪੈਂਦਾ ਹੈ। ਤੇ ਉਹ ਜਿਹੜਾ ਜੋ ਵੀ ਉਹਨਾਂ ਨੇ ਕਰਨਾ ਹੁੰਦਾ, ਉਹ ਸਾਡੇ ਦਿੱਤੇ ਹੋਏ ਟੈਕਸ ਦੇ ਨਾਲ ਹੀ ਕਰਨਾ ਹੁੰਦਾ। ਜਿੰਨਾ ਸ਼ਾਸਨ ਪ੍ਰਸ਼ਾਸਨ ਆ ਟੋਟਲ, ਉਹ ਸਾਡੇ ਟੈਕਸ ਨਾਲ ਹੀ ਚੱਲ ਰਿਹਾ। ਤੇ ਉਹ ਉੱਥੇ ਮੈਂ ਗੱਲ ਕਰਨੀ ਚਾਹੂੰਗਾ ਵੀ ਇਸ ਕੁਦਰਤੀ ਆਫਤ ਦੇ ਨਾਲ ਬਹੁਤ ਜ਼ਿਆਦਾ ਫਸਲਾਂ, ਬਹੁਤ ਜ਼ਿਆਦਾ ਨੁਕਸਾਨ ਹੋਏ ਆ। ਕਈਆਂ ਲੋਕਾਂ ਦੀਆਂ ਡੰਗਰ ਸੀ, ਮੱਝਾਂ, ਉਹਨਾਂ ਦੇ ਪਾਣੀ ਨੇ ਸੰਗਲ ਖੋਲ੍ਹਣ ਦਾ ਨਹੀਂ ਟਾਈਮ ਦਿੱਤਾ ਤੇ ਪਾਣੀ ਦਾ ਇੰਨਾ ਵਹਾਅ ਤੇਜ਼ ਸੀ, ਉਹਨਾਂ ਦੇ ਮੱਝਾਂ ਦੇ ਗਲ ਘੁੱਟੇ ਗਏ ਤੇ ਥਾਂ ਤੇ ਹੀ ਖਤਮ ਹੋ ਗਈਆਂ। ਲੱਖ ਲੱਖ ਰੁਪਏ ਦੀ ਅੱਜ ਕੱਲ੍ਹ ਮੱਝ ਆਉਂਦੀ ਆ ਤੇ ਬਹੁਤ ਨੁਕਸਾਨ ਆ ਉਸ ਚੀਜ਼ ਦਾ, ਸਾਨੂੰ ਬਹੁਤ ਦੁੱਖ ਆ। ਵਾਹਿਗੁਰੂ ਕਿਸੇ ਨਾਲ ਵੀ ਇਹੋ ਜਿਹਾ ਨਾ ਕਰੇ। ਤੇ ਜਿੱਥੇ ਇਹ ਕਹਿਰ ਹੋਇਆ, ਉੱਥੇ ਸਰਕਾਰਾਂ ਦੇ ਜਿਹੜੇ ਫਰਜ਼ ਬਣਦੇ ਆ, ਉਹ ਸਰਕਾਰਾਂ ਫਰਜ਼ ਆਪਦੇ ਨਿਭਾਉਣਗੀਆਂ ਕੁਛ ਨਾ ਕੁਛ, ਜਿੱਥੋਂ ਤੱਕ ਹੈਗਾ, ਉਹ ਕੋਸ਼ਿਸ਼ ਕਰਨਗੀਆਂ ਵੀ ਅਸੀਂ ਕੁਛ ਨਾ ਕੁਛ ਹੜ੍ਹ ਪੀੜਤਾਂ ਲਈ ਰੱਖਿਆ ਹੋਊਗਾ ਤੇ ਉਹ ਦੇਣ ਦੀ ਕੋਸ਼ਿਸ਼ ਕਰਨਗੇ। ਪਰ ਉੱਥੇ ਜੋ ਵੀ ਦੇਣਾ ਉਹਨਾਂ ਨੇ, ਉਹ ਕਿਸੇ ਨਾ ਕਿਸੇ ਦਾਇਰੇ 'ਚ ਰੱਖ ਕੇ ਦੇਣਾ ਹੁੰਦਾ ਹੈ। ਜਿਵੇਂ ਜਦੋਂ ਹੜ੍ਹ ਪੀੜਤਾਂ ਲਈ ਕੁਛ ਦੇਣ ਦੀ ਗੱਲ ਆਊਗੀ, ਉਹਨਾਂ ਨੇ ਪਹਿਲਾਂ ਕਿੱਲਿਆਂ ਦੀਆਂ ਗਰਦੌਰੀਆਂ ਮੰਗਣੀਆਂ ਵੀ ਕਿੰਨਿਆਂ ਕਿੱਲਿਆਂ ਦਾ ਨੁਕਸਾਨ ਹੋਇਆ ਜਾਂ ਕੀ ਹੋਇਆ। ਉੱਥੇ ਮੈਂ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਨੂੰ, ਦੋਵਾਂ ਸਰਕਾਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜਿੱਥੇ ਤੁਸੀਂ ਇਹ ਕਿਸਾਨੀ ਨੂੰ ਮਦਦ ਦੇਣ ਦੀ ਗੱਲ ਕਰਨੀ ਆ ਵੀ ਕਿਉਂਕਿ ਉਹਨਾਂ ਦਾ ਨੁਕਸਾਨ ਹੋਇਆ, ਕਿੱਲਿਆਂ ਦੇ ਕਿੱਲੇ ਫਸਲ ਖਤਮ ਹੋ ਗਈ, ਉੱਥੇ ਉਹਨਾਂ ਕਿੱਲਿਆਂ ਦੇ ਵਿੱਚ ਉਹ ਕੰਮ ਕਰਨ ਵਾਲੇ, ਉਹ ਕਿਸਾਨੀ ਨਾਲ ਜੁੜੇ ਹੋਏ ਜਿਹੜੇ ਮਜ਼ਦੂਰ ਆ, ਉਹਨਾਂ ਦੀ ਵੀ ਬਹੁਤ ਹਾਲਤ ਖਸਤਾ ਹੋਈ ਆ। ਤੇ ਜਿੱਥੇ ਪੰਜਾਬ ਸਰਕਾਰ ਦਾ ਫਸਲਾਂ ਦਾ ਮੁਆਵਜ਼ਾ ਦੇਣਾ ਫਰਜ਼ ਬਣਦਾ, ਉੱਥੇ ਮਜ਼ਦੂਰੀ ਦਾ ਵੀ ਮੁਆਵਜ਼ਾ ਦੇਣਾ ਫਰਜ਼ ਬਣਦਾ, ਕਿਉਂਕਿ ਉਹਨਾਂ ਖੇਤਾਂ ਦੇ ਵਿੱਚੋਂ ਕਮਾ ਕੇ ਹੀ ਮਜ਼ਦੂਰ ਨੇ ਆਪਣਾ ਪਰਿਵਾਰ ਚਲਾਉਣਾ, ਆਪਣਾ ਢਿੱਡ ਭਰਨਾ, ਆਪਣੇ ਬੱਚਿਆਂ ਦਾ ਢਿੱਡ ਭਰਨਾ। ਇਸ ਕਰਕੇ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜਿੱਥੇ ਤੁਸੀਂ ਕਿਸਾਨੀ ਨੂੰ ਕੁਛ ਨਾ ਕੁਛ ਹੈਲਪ ਕਰਨ ਦੀ ਇਹ ਸੋਚਣੀ ਆ, ਕੋਸ਼ਿਸ਼ ਕਰਨੀ ਆ, ਉੱਥੇ ਤੁਸੀਂ ਮਜ਼ਦੂਰ ਦੀ ਵੀ ਜ਼ਰੂਰ ਗੱਲ ਸੁਣਿਆ ਜੋ, ਕਿਉਂਕਿ ਉਸ ਰੋਜ਼ਮੱਰਾ ਦੀ ਜ਼ਿੰਦਗੀ 'ਚ ਉਹੀ ਕਮਾਉਣਾ ਤੇ ਉਹੀ ਖਾਣਾ। ਜੇ ਕਿਸਾਨਾਂ ਦਾ ਖੇਤਾਂ ਦਾ ਨੁਕਸਾਨ ਹੋਇਆ ਤਾਂ ਉੱਥੇ ਮਜ਼ਦੂਰਾਂ ਦਾ ਵੀ ਨੁਕਸਾਨ ਹੋਇਆ, ਉਹਨਾਂ ਦੀ ਮਜ਼ਦੂਰੀ ਦਾ ਵੀ ਨੁਕਸਾਨ ਹੋਇਆ। ਉਹਨਾਂ ਫਸਲਾਂ ਦੇ ਉੱਤੇ ਸਪਰੇਅ ਕਰਕੇ ਉਹਨਾਂ ਫਸਲਾਂ ਦੇ ਵਿੱਚੋਂ ਵੱਟਾਂ ਤੋਂ ਕੁਛ ਨਾ ਕੁਛ ਘਾਹ ਫੂਸ ਵੱਢ ਕੇ ਉਹਨਾਂ ਨੇ ਮਜ਼ਦੂਰੀ ਕਰਕੇ ਕਮਾਈ ਲੈਣੀ ਸੀ। ਉਸ ਤੋਂ ਬਾਅਦ 'ਚ ਜਿੰਨੇ ਮਿਸਤਰੀ ਮਜ਼ਦੂਰ ਵੀ ਆ, ਉਹਨਾਂ ਨੇ ਵੀ ਉਹਨਾਂ ਦੇ ਘਰਾਂ 'ਚ ਜੇ ਕੰਮ ਚੱਲੂਗਾ ਤਾਂ ਕੁਛ ਕਮਾ ਕੇ ਇਹ ਆਪਣੇ ਪਰਿਵਾਰ ਲਈ ਲੈ ਕੇ ਆਉਣਾ। ਤਾਂ ਕਰਕੇ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਵੀ ਜਿੱਥੇ ਕਿਸਾਨੀ ਦਾ ਨੁਕਸਾਨ ਭਰਨ ਦੀ ਕੋਸ਼ਿਸ਼ ਕਰਨੀ ਆ, ਉੱਥੇ ਮਜ਼ਦੂਰਾਂ ਬਾਰੇ ਵੀ ਜ਼ਰੂਰ ਕੁਝ ਨਾ ਕੁਝ ਸੋਚਿਆ ਜਾਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।